ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਵੀ ਲਾ ਕੇ ਤੇ ਬੰਦਾ ਕੰਦਾ ਹੀ ਟੱਕਰਾ ਮਾਰਦਾ ਜੀ ਤੇ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੀਆਂ ਕਿ ਬਈ ਤੂੰ ਮਾਨੂੰ ਟੀਕਾ ਲਿਆ ਦੇਓ ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੀ ਹੋਈਏ ਜਿੰਨੇ ਕਹੀਂ ਤਗੜੇ ਚਲੋ ਬਾਪੇ ਦੀ ਮੇਰ ਨਾ ਹੈਗੀਆਂ ਇਹ ਤੋਂ ਜ਼ਿਆਦਾ ਹੋਰ ਹੋ ਜੀਏ ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ ਜਿਹੜੇ ਧੂਣਾ ਪੱਟਦੇ ਆ ਉਹ ਵੀਰ ਜੀ ਕੋਈ ਪੱਟਾਂ ਦੀ ਜਾਣ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ ਆਪਦਾ ਘਰ ਖਾਂਦਾ ਵਾ ਤੇ ਫੇਰ ਹੀ ਧੂਣਾ ਪੱਟੀਆਂ ਜਾਂਦੀਆਂ ਜੀ ਇਸ ਕਰਕੇ ਤੁਸੀਂ ਬਹੁਤ ਜਿਆਦਾ ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ ਪਰ ਤੂੰ ਬਹੁਤ ਜਿਆਦਾ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇਹ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ ਕਿਉਂਕਿ ਇਹ ਹਰ ਇੱਕ ਕਿਸੇ ਦੀ ਵੀਡੀਓ ਪਾ ਦਿੰਦੇ ਆ ਕਦੀ ਕੋਸ਼ ਕਦੀ ਕੁਛ ਜਿਹੜਾ ਵੀ ਕੋਈ ਉੱਠਦਾ ਜੀ ਕਦੀ ਇੱਕ ਪਿਛੇ ਜੇ ਕੋਈ ਬਾਪੂ ਸੀ ਪਤਾ ਨਹੀਂ ਕੌਣ ਸੀ ਹਨਾ ਉਹਦੀ ਇੰਟਰਵਿਊ ਲੈਂਦੇ ਪਏ ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲਾ ਟੀਕੇ ਲਾ ਕੇ ਫੁੜਕ ਜਾਂਦੇ ਆ ਮਰ ਜਾਂਦੇ ਆ ਇਦਾਂ ਵਗੈਰਾ ਵੀਰ ਮੇਰੇ ਉਹ ਸਾਡੇ ਘਰ ਦੇ ਆਣੇ ਸਾਡੀ ਮਿਹਨਤ ਕਰਾਈ ਆ ਆ ਮੇਰਾ ਸਾਥੀ ਕੋਲੇ ਬੈਠਾ ਵਾ ਤੇ ਮਿਹਨਤ ਕਰਾ ਕੇ ਇਹ ਅੱਜ ਦੀ ਮਿਹਨਤ ਨਹੀਂ ਆ ਕੋਈ 10-15 ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਆ ਨਾਮ ਟਰੋਫੀਆਂ ਆ ਫਿਰ ਮਤਲ ਤੁਹਾਡੇ ਘਰ ਲੱਗ ਜਾਂਦੀ ਜਾਂ ਕੁਝ ਵੀ ਹਨਾ ਤੁਸੀਂ ਜੇ ਤਲਿਆਉਂਦੇ ਬੈਸਟ ਨਿਕਲ ਜਾਂਦੇ ਟੀਕੇ ਲਾਗੇ ਉਹਦੇ ਜੇ ਇਹੋ ਜੇ ਕੋਈ ਟੀਕੇ ਬੜੇ ਹੁੰਦੇ ਕਬੱਡੀ ਚ ਲਾ ਲਓ ਜਾਂ ਕਿਸੇ ਵਿੱਚ ਹੋਈ ਤੇ ਫਿਰ ਅਬਾਨੀਆਂ ਆ ਡਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ ਉਹ 스타ਰ ਹੋਣੇ ਜੀ ਅੱਜ ਦੇ ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇੱਕ ਕਬੱਡੀ ਨੂੰ ਭਰਾ ਨਾ ਲਿਆ ਕਰੋ ਹੋਰ ਬਹੁਤ ਜਿਆਦੇ ਮੁੱਦੇ ਆ ਉਹ ਕਰ ਲਓ ਉਹ ਚੱਕ ਲਓ ਜਾਂ ਕੁਝ ਵੀ ਨਾ ਤੁਸੀਂ ਲੈ ਰਹੇ ਨਾ ਤੁਸੀਂ ਸਵੇਰਾਂ ਕਿਸੇ ਚ ਵੀ ਤੁਸੀਂ ਆਉਂਦੇ ਇਸ ਕਰ ਉਹ ਇਹੋ ਜੀ ਗੱਲ ਕਦੀ ਵੀ ਨਹੀਂ ਕਰਦਾ ਤੁਸੀਂ 4 ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ ਮਨ ਲ ਕੇ ਜਿਹੜਾ ਮਰਜ਼ੀ ਬੋਲ ਜਾਂਦਾ ਵਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਨਾ ਮੜਾ ਗਿਆ ਕਰੋ ਵੀ ਸਾਡੇ ਘਰ ਚੱਲਦੇ ਆ ਤੇ ਅਸੀਂ ਕਬੱਡੀ ਕਰਕੇ ਆ ਜੋ ਵੀ ਆ ਆ ਜੋ ਕੁਝ ਵੀ ਬਣਾਇਆ ਜੀ ਅਸੀਂ ਕਬੱਡੀ ਕਰਕੇ ਬਣਾਇਆ ਹੈ ਤੇ ਸਸਿ ਗਾਲ ਜੀ ਸਾਡੇ ਵੀਰ ਨੂੰ ਵੀਰ ਜੀ ਜਿਨੇ ਟਿੱਪਣੀ ਕੀਤੀ ਆ ਚਲੋ ਮੰਨੋ ਇਹ ਵੀ ਪਲੇਅਰ ਰਿਆ ਹਣਾ ਇਹਦੀ ਆਪਾਂ ਵੀ ਇੱਕ ਰੇਡ ਵੇ ਨੇ ਹੁੰਦੇ ਆ ਕਿ ਚਲੋ ਰੱਖੇ ਸੁਧਾਨ ਦੀ ਰੇਡ ਵੇ ਕੀ ਆਪਾਂ ਕਹਣਾ ਜੇ ਇਹ ਵੀ ਜ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਦੀਆਂ ਹੋਣੀਆਂ ਸੀ ਕ੍ਰਿਟੀਕਲ ਆਇ ਬਹੁਤ ਵਧੀਆ ਕੰਪੜੀਆਂ ਪਾ ਲੀਂਦਾ ਜਿਹੋ ਜਿਹਾ ਟੀਕਾ ਬਣਿਆ ਹੁੰਦਾ ਤੇ ਇਹਨੇ ਛੜਕਾ ਤੋਂ ਦਿੱਤਾ ਨੇ ਠੀਕ ਹੈ ਜੀ ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ ਚਾਰ-ਚਾਰ ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਸ ਦੀ ਤੇ ਇਹ ਮਕਾਮ ਤੇ ਬਤਾ ਇਹ ਵੇਚ ਕੋ ਕਿ ਉਹਨੇ ਜਿਹੜੀ 15 ਸਾਲ ਪਹਿਲਾਂ ਮਿਹਨਤ ਕੀਤੀ ਆ ਉਹਦਾ ਤੁਸੀਂ ਕੋਈ ਮੁੱਲ ਨਹੀਂ ਪਾਉਂਦੇ ਇੱਕ ਕੱਲ ਟੀਕਾ ਦਾ ਮੁੱਲ ਪਾਈ ਜਾਂਦੀ ਕੋਈ ਕਲੈਕਟੀਕਲ ਆ ਕੇ ਬਣਾ ਤਗੜਾ ਹੁੰਦਾ ਫਿਰ ਤਗੜਿਆ ਘਰਾਂ ਦੇ ਇੰਪਲੇਅਰ ਹੁੰਦੇ ਮਾਰੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ ਠੀਕ ਆ ਜੇ ਕੋਈ ਟੀਕਾ ਲਾਉਣ ਨਾਲ ਬੰਦਾ ਤਗੜਾ ਹੁੰਦਾ ਤੇ ਹਰ ਵੀ ਆਦਾ ਪੇਤੋਂ ਟੀਕਾ ਲਾਉਣ 40-42 ਸਾਲ ਉਮਰ ਹੋਣੀ ਆ ਲਕਿਸਦਾਣੀ ਦੀ ਤੇ 40-45 ਸਾਲ ਪਲਵਾਨ ਦੀ ਆ ਤੇ ਆਪਾਂ ਮੈਜਲਵਾ ਲੈਂਦੇ ਕਿਤੇ ਨਾ ਕਿਤੇ ਇਹਨੂੰ ਕਹ ਤੂੰ ਟੀਕਾ ਲਾ ਕੇ ਆ ਜੀ ਆ ਜਿੱਦਾਂ ਵੀ ਆ ਜਾਗੇ ਹਨਾ ਤੇ ਟੀਕਾ ਲਾ ਕੇ ਵੇਖ ਲਈ ਟੱਕਰ ਮਾਰ ਕੇ ਕਿਧਰ ਕੱਢ ਲੀਂਦਾ ਵਾ ਤੇ ਮੇਰਾ ਆਪਣਾ ਇਸ ਕਰਕੇ ਗਾਂ ਦੀ ਗਾਂ ਕੋਡੀਆਂ ਪਾਲੀ ਟੀਕਾ ਲਾ ਕੇ ਪੰਜ ਦਾ ਕੋਡੀਆਂ ਪਾਲੀਆਂ ਸੀ ਉਹਦਾ ਨਾਲ ਤਰੇ ਖਿਡਾਂਗੇ ਬੰਦੇ ਨਾਲ ਟੱਕਰ ਲਾ ਜੂਗਾ ਜੀ ਕੋਈ ਨਾ ਹੁੰਦਾ ਕੰਨਾ ਕਿ ਤਗੜਾ ਹੁੰਦਾ ਕੰਨਾ ਕਿ ਦੁਨੀਆ ਕੰਨਾ ਕਿ ਟੱਕਰਾ ਮਾਰਦਾ ਕਿ ਨਹੀਂ ਬੜੀ ਰਿਸਪੈਕਟ ਕਰਦੇ ਆ ਤੇਰੀ ਭਰਾ ਪਰ ਤੁਸੀਂ ਆ ਜਿਹੜੀ ਕਰਕੇ ਨਾ ਸੱਚੀ ਮਨੋਂ ਦਿਲੋਂ ਹੀ ਲਾਥੇ ਆ ਤੇ ਹੋਰ ਮੁੱ ਬਿਆਹ ਦੇ ਮੁੱਦਿਆਂ ਦੇ ਚੰਗਿਆਂ ਦੇ ਬੋਲਦਾ ਪਰ ਜਿਹੜੀ ਚੀਜ਼ ਮਸ਼ਹੂਰ ਹੈ ਤੁਸੀਂ ਉਹ ਚੀਜ਼ ਉਹ ਚੀਜ਼ ਨਾਲ ਹੀ ਕਰਨ ਲੱਗ ਪਈਆਂ ਇੱਕੋ ਤੇ ਗੇਮ ਹੈ ਬਈ ਯਾਰ ਮਤਲਬ ਹਨਾ ਜਿਹੜੀ 500 ਰੁਪਏ ਕੱਛਾ ਲੈ ਕੇ ਮਲ ਕੱਛਾ ਰਮਲੀ 200 ਦਾ 500 ਦਾ ਲੋਕ ਕੱਛਾ ਟੀ-ਸ਼ਰਟ ਆ ਦਿੰਦਾ ਤੇ ਇੱਥੇ ਹਰ ਕੋਈ ਜਾ ਕੇ ਖੇਡ ਲਿੰਦਾ ਕੋਈ ਬਾਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਕਦੀ ਕ੍ਰਿਕਟ ਚ ਨਹੀਂ ਕਹਤਾ ਤੁਸੀਂ ਕਦੀ ਥਲੀਟਾਂ ਨੂੰ ਨਹੀਂ ਕਹਤਾ ਕਿੰਨਾ ਕੁਝ ਕਿਹਦੇ ਵਿੱਚ ਨਹੀਂ ਚੱਲਦਾ ਸਾਰਿਆਂ ਨੂੰ ਪਤਾ ਹੀ ਆ ਤੇ ਤੁਸੀਂ ਇਹਨੂੰ ਚੁੱਕ ਕੇ ਕੋਈ ਵੀ ਭੰਡ ਦਿੰਦਾ ਵਾ ਤੇ ਇਸ ਕਰਕੇ ਜੋ ਤੁਹਾਡੇ ਸਾਹਮਣੇ ਦਿਖਣੀ ਦਿਆ ਵਾ ਫੈਡਰੇਸ਼ਨਾਂ ਵੀ ਕਹਿ ਰਹੀਆਂ ਅਸੀਂ ਕਬੱਡੀ ਤੇਸ ਕਰਕੇ ਹੱਥ ਜੋੜ ਕੇ ਬੇਨਤੀ ਹੈਗੇ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ ਹੋਰ ਜੋ ਮਰਜ਼ੀ ਜਿੱਥੇ ਮਰਜ਼ੀ ਸਾਨੂੰ ਕੋਈ ਪਰਸਨਲ ਗੱਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ ਪਰ ਕਬੱਡੀ ਨੂੰ ਮਾੜਾ ਨਾ ਕਰਿਆ ਕਰੋ ਵੈਕੁਰ ਜੀ ਦਾ ਖਾਲਸਾ ਜੀ ਵੈਕੁਰ ਜੀ ਕੀ ਫਤਹਿ ਤੇ ਹਾਂਜੀ ਕਬੱਡੀ ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦੀ